ਸਤਿ ਸ਼੍ਰੀ ਅਕਾਲ ਜੀ, Canada News Bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਲੇਬਰ ਅਤੇ ਇਮੀਗ੍ਰੇਸ਼ਨ ਮੰਤਰੀ ਡੇਵਿਡ ਪਿਕਨੀ ਨੇ ਕੀਤੀ ਨਵੀਂ ਘੋਸ਼ਣਾ, ਹੁਨਰਮੰਦ ਕਾਮਿਆਂ ਦੇ ਵਜੋਂ ਮਹਿਲਾਵਾਂ ਨੂੰ ਕੀਤਾ ਜਾ ਰਿਹਾ ਹੈ ਉਤਸ਼ਾਹਿਤ। ਹਰਦੀਪ ਨਿੱਜਰ ਦੀ ਹੱਤਿਆ ਮਾਮਲੇ 'ਚ ਤਿੰਨ ਭਾਰਤੀ ਨਾਗਰਿਕਾਂ ਨੂੰ ਕੀਤਾ ਗਿਆ ਗ੍ਰਿਫਤਾਰ, ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕੀਤੀ ਟਿੱਪਣੀ। ਕੈਨੇਡਾ ਤੇ ਭਾਰਤ ਦਰਮਿਆਨ ਮੁੜ ਵਧਿਆ ਤਣਾਅ, ਨਿੱਜਰ ਦੇ ਕਾਤਲਾਂ ਦੇ ਸੰਬੰਧ ਭਾਰਤ ਸਰਕਾਰ ਦੇ ਨਾਲ ਖੰਗਾਲਣ ਦੀ ਕੋਸ਼ਿਸ਼। ਟਰੱਕਰਾਂ ਨੇ ਰੋਲਿੰਗ ਕਾਫਲੇ ਵਿੱਚ ਲਾਇਸੈਂਸ ਤਬਦੀਲੀਆਂ ਦਾ ਕੀਤਾ ਵਿਰੋਧ, ਟਰੱਕ ਡਰਾਈਵਰਾਂ ਦੀ ਤਨਖਾਹ 'ਚ ਵਾਧੇ ਦੀ ਕੀਤੀ ਜਾ ਰਹੀ ਵਿਚਾਰ ਚਰਚਾ। ਤੇ ਹੁਣ ਖਬਰਾਂ ਵਿਸਥਾਰ ਨਾਲ। ਲੇਬਰ, ਇਮੀਗ੍ਰੇਸ਼ਨ, ਸਿਖਲਾਈ ਅਤੇ ਹੁਨਰ ਵਿਕਾਸ ਦੇ ਮੰਤਰੀ ਡੇਵਿਡ ਪਿਕਨੀ ਨੇ ਪੰਜਵੇਂ ਵਰਕਿੰਗ ਫਾਰ ਵਰਕਰਜ਼ ਬਿੱਲ ਵਿੱਚ ਹੋਰ ਔਰਤਾਂ ਨੂੰ ਹੁਨਰਮੰਦ ਟ੍ਰੇਡਾਂ ਵਿੱਚ ਕਰੀਅਰ ਸ਼ੁਰੂ ਕਰਨ ਲਈ ਉਤਸ਼ਾਹਿਤ ਕੀਤਾ ਹੈ। ਮੰਤਰੀ ਦਾ ਦਾਅਵਾ ਹੈ ਕਿ Ontario Canada ਵਿੱਚ ਪਹਿਲੀ ਪ੍ਰਾਂਤ ਹੈ ਜਿੱਥੇ ਨਿਰਮਾਣ ਸਾਈਟਾਂ ਤੇ ਮਾਹਵਾਰੀ ਉਤਪਾਦਾਂ ਦੀ ਲੋੜ ਦਾ ਧਿਆਨ ਰੱਖਿਆ ਜਾਵੇਗਾ। ਵਰਕਰਾਂ ਨੂੰ ਵਰਚੁਅਲ ਪਰੇਸ਼ਾਨੀ ਤੋਂ ਬਚਾਉਣ ਲਈ ਹੱਲ ਕੱਢੇ ਗਏ ਨੇ ਅਤੇ Ontario ਸਮਝਦਾ ਹੈ ਕਿ ਮਹਿਲਾਵਾਂ ਨੂੰ ਸਾਫ਼ ਅਤੇ ਸੈਨੇਟਰੀ ਵਾਸ਼ਰੂਮ ਦੀ ਲੋੜ ਹੈ। Ontario ਨੂੰ ਸਾਈਟ ਤੇ ਮਾਹਵਾਰੀ ਉਤਪਾਦ ਪ੍ਰਦਾਨ ਕਰਨ ਲਈ ਵੱਡੇ ਨਿਰਮਾਣ ਪ੍ਰੋਜੈਕਟਾਂ ਦੀ ਲੋੜ ਹੈ। ਕਿਰਤ ਮੰਤਰੀ ਡੇਵਿਡ ਪਿਕਨੀ ਦਾ ਕਹਿਣਾ ਹੈ ਕਿ ਪ੍ਰੋਵਿੰਸ ਨੂੰ ਹੁਨਰਮੰਦ ਟ੍ਰੇਡ ਵਰਕਰਾਂ ਦੀ ਘਾਟ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਇਹ ਰੈਗੂਲੇਟਰੀ ਬਦਲਾਅ ਹੋਰ ਔਰਤਾਂ ਨੂੰ ਕਰੀਅਰ ਬਣਾਉਣ ਲਈ ਵਪਾਰ ਵੱਲ ਉਤਸ਼ਾਹਿਤ ਕਰਨ ਵਿੱਚ ਮਦਦ ਕਰੇਗਾ। ਇਹ ਤਬਦੀਲੀ ਬੀਤੇ ਦਿਨ ਪਿਕਨੀ ਦੁਆਰਾ ਪੇਸ਼ ਕੀਤੇ ਗਏ ਕਾਨੂੰਨ ਦੇ ਇੱਕ ਨਵੇਂ ਹਿੱਸੇ ਦੇ ਨਾਲ ਆਈ ਹੈ, ਜਿਸ ਵਿੱਚ ਕਿਰਤ ਕਾਨੂੰਨਾਂ ਵਿੱਚ ਬਹੁਤ ਸਾਰੇ ਬਦਲਾਅ ਸ਼ਾਮਿਲ ਨੇ। ਇਸ ਮੌਕੇ ਮੰਤਰੀ ਡੇਵਿਡ ਪਿਕਨੀ ਨੇ ਕੀ ਕਿਹਾ, ਆਓ ਸੁਣਦੇ ਹਾਂ।
Today, I'm introducing changes to build on the progress we've made over the past four years to support and protect the workers of this great province. To keep workers healthy and safe, we're proposing new requirements for constructors at construction projects and employers at other workplaces to maintain the washrooms they provide to workers. Washrooms need to be kept in a clean and sanitary condition. Clean washrooms aren't just for Bay Street. We're bringing them to Main Street as well. In construction, we already require that washrooms be clean and sanitized as frequently as necessary to maintain them in a clean and sanitary condition. But we're proposing now a new similar requirement for all types of workplaces across Ontario. And to ensure that this is a regular practice, constructors and employers will be required to maintain an up-to-date cleaning log for each washroom to allow workers to see when washrooms were last cleaned. This is necessary to protect the health and dignity and safety of workers. No worker should be confronted with a dirty, unsanitary washroom while they're at work. We'll be the first province in Canada to implement this in the Occupational Health and Safety Act.
These hardworking people are showing up day in and day out to do their job, and we need all constructors and employers to do their part. We've seen an increasing number of women working on construction projects in recent years, and we've heard their request to make these workplaces more inclusive.
ਦੱਸ ਦਈਏ ਕਿ ਇਹ ਕਾਨੂੰਨ ਰੁਜ਼ਗਾਰ ਸਟੈਂਡਰਡਜ਼ ਐਕਟ ਦੀ ਉਲੰਘਣਾ ਲਈ ਜੁਰਮਾਨੇ ਵਧਾਏਗਾ ਅਤੇ ਜ਼ਿਆਦਾ ਕੰਮ ਕਰਨ ਵਾਲੇ ਪਰਿਵਾਰਕ ਡਾਕਟਰਾਂ ਲਈ ਕੰਮ ਦੇ ਬੋਝ ਨੂੰ ਘਟਾਉਣ ਲਈ ਛੋਟੀ ਗੈਰ ਹਾਜ਼ਰੀ ਲਈ ਬਿਮਾਰ ਨੋਟ ਦੀਆਂ ਜ਼ਰੂਰਤਾਂ ਨੂੰ ਦੂਰ ਕਰੇਗਾ। ਨਾਲ ਹੀ ਇਹ ਵਾਈਲਡ ਲੈਂਡ ਫਾਇਰ ਫਾਈਟਰਾਂ ਨੂੰ ਵੀ ਉਹੀ ਕੈਂਸਰ, ਦਿਲ ਅਤੇ ਪੋਸਟ ਟਰੋਮੈਟਿਕ ਤਣਾਅ ਕਵਰੇਜ ਪ੍ਰਦਾਨ ਕਰੇਗਾ ਜਿਵੇਂ ਕਿ ਮਿਊਨਿਸਪਲ ਫਾਇਰ ਫਾਈਟਰਸ ਅਤੇ ਇੱਕ ਨਵਾਂ ਹਾਈ ਸਕੂਲ ਅਪ੍ਰੈਂਟਿਸਸ਼ਿਪ ਮਾਰਗ ਬਣਾਏਗਾ। ਇਹ ਕਿਰਤ ਕਾਨੂੰਨਾਂ ਵਿੱਚ ਕੰਮ ਵਾਲੀ ਥਾਂ ਤੇ ਪਰੇਸ਼ਾਨੀ ਦੀਆਂ ਪਰਿਭਾਸ਼ਾਵਾਂ ਵਿੱਚ ਵਰਚੁਅਲ ਹਰਾਸਮੈਂਟ ਨੂੰ ਵੀ ਸ਼ਾਮਿਲ ਕਰੇਗਾ ਤਾਂ ਜੋ ਆਨਲਾਈਨ ਪਰੇਸ਼ਾਨੀ ਨੂੰ ਸਪਸ਼ਟ ਰੂਪ ਵਿੱਚ ਸ਼ਾਮਿਲ ਕੀਤਾ ਜਾ ਸਕੇ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਦੋ ਹਜ਼ਾਰ ਤੇਈ ਵਿੱਚ ਸਰੀ, ਬ੍ਰਿਟਿਸ਼ ਕੋਲੰਬੀਆ ਵਿੱਚ ਸਿੱਖ ਆਗੂ ਹਰਦੀਪ ਸਿੰਘ ਨਿੱਜਰ ਦੀ ਹੱਤਿਆ ਵਿੱਚ ਤਿੰਨ ਭਾਰਤੀ ਨਾਗਰਿਕਾਂ ਦੀ ਗ੍ਰਿਫਤਾਰੀ ਨਾਲ ਸੰਬੰਧਿਤ ਸਵਾਲਾਂ ਦਾ ਜਵਾਬ ਦਿੱਤਾ ਹੈ। ਕਥਿਤ ਤੌਰ ਤੇ ਸਾਰੇ ਸ਼ੱਕੀ ਵਿਦਿਆਰਥੀ ਵੀਜ਼ੇ ਤੇ ਕੈਨੇਡਾ ਵਿੱਚ ਦਾਖਲ ਹੋਏ ਸਨ ਤੇ ਇਸ ਸੰਬੰਧੀ ਮੰਤਰਾਲੇ ਜਾਂਚ ਕਰ ਰਿਹਾ ਹੈ। ਹਰਦੀਪ ਸਿੰਘ ਨਿੱਜਰ ਦੇ ਕਤਲਕਾਂਡ ਦੇ ਮਾਮਲੇ ਦੇ ਵਿੱਚ ਆਰਸੀਐਮਪੀ ਨੇ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਇਹ ਨੌਜਵਾਨ ਸਟੱਡੀ ਵੀਜ਼ਾ ਤੇ ਕੁਝ ਸਮੇਂ ਪਹਿਲਾਂ ਹੀ ਭਾਰਤ ਤੋਂ ਕੈਨੇਡਾ ਆਏ ਸਨ। ਹੁਣ ਇਸ ਪ੍ਰਤੀ ਆਰਸੀਐਮਪੀ ਦੀ ਜਾਂਚ ਲਗਾਤਾਰ ਜਾਰੀ ਹੈ ਤੇ ਇਸੇ ਨੂੰ ਲੈ ਕੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਤੋਂ ਸਵਾਲ ਪੁੱਛੇ ਗਏ। ਉਹਨਾਂ ਤੋਂ ਪੁੱਛਿਆ ਗਿਆ ਕਿ ਕੀ ਇਹ ਵਿਦਿਆਰਥੀ ਹਨ ਅਤੇ ਸਟੱਡੀ ਵੀਜ਼ੇ ਤੇ ਆਏ ਨੇ ਅਤੇ ਜੇਕਰ ਇਹ ਸਟੱਡੀ ਵੀਜ਼ੇ ਤੇ ਆਏ ਨੇ ਤਾਂ ਫਿਰ ਇਸ ਨੂੰ ਲੈ ਕੇ ਅਗਲੇਰੀ ਕਾਰਵਾਈ ਕੀ ਹੋਵੇਗੀ। ਇਸ ਦੇ ਨਾਲ ਹੀ ਉਹਨਾਂ ਤੋਂ ਇਹ ਵੀ ਸਵਾਲ ਪੁੱਛਿਆ ਗਿਆ ਕਿ ਕੀ ਆਉਣ ਵਾਲੇ ਸਮੇਂ ਦੇ ਵਿੱਚ ਸਟੱਡੀ ਵੀਜ਼ਾ ਤੇ ਭਾਰਤ ਤੋਂ ਕੈਨੇਡਾ ਆ ਰਹੇ ਵਿਦਿਆਰਥੀਆਂ ਦੇ ਉੱਤੇ ਵੀ ਨਿਗਰਾਨੀ ਰੱਖੀ ਜਾਵੇਗੀ ਅਤੇ ਉਹਨਾਂ ਦਾ ਕ੍ਰਿਮੀਨਲ ਰਿਕਾਰਡ ਚੈੱਕ ਕੀਤਾ ਜਾਵੇਗਾ। ਤਾਂ ਇਮੀਗ੍ਰੇਸ਼ਨ ਮੰਤਰੀ ਦਾ ਕਹਿਣਾ ਸੀ ਕਿ ਜੀ ਹਾਂ, ਬਿਲਕੁਲ, ਜੇਕਰ ਕੋਈ ਸਟੱਡੀ ਵੀਜ਼ੇ ਤੇ ਆਉਂਦਾ ਹੈ ਤਾਂ ਉਸ ਦਾ ਕ੍ਰਿਮੀਨਲ ਬੈਕਗ੍ਰਾਉਂਡ ਜ਼ਰੂਰ ਚੈੱਕ ਕੀਤਾ ਜਾਵੇਗਾ। ਇਸੇ ਸਵਾਲਾਂ ਦੇ ਨਾਲ ਜੁੜੇ ਜਵਾਬ ਦਿੰਦਿਆਂ ਹੋਇਆਂ ਇਮੀਗ੍ਰੇਸ਼ਨ ਮੰਤਰੀ ਨੇ ਕੀ ਕਿਹਾ, ਆਓ ਸੁਣਦੇ ਹਾਂ।
Are you able to confirm if the three who are accused in the Nijjar killing were on student visas here in Canada?
I can't.
You cannot?
I can't. I, there's information I just can't share with you at this time. Uh, this is an ongoing police investigation, and those questions reside properly with the R C M P uh, or Minister LeBlanc.
Generally speaking, if someone were on a student visa, would there be crim- criminal record checks?
Yes.
There would be?
Yeah.
And then how does that process work?
You check them, and if they have a criminal record, they don't come in.
Okay. And then, okay.
Do those reports concern you, though?
I can't, obviously, uh, they do, yes. Uh, but again, I can't speak to specifics, Olivia.
So you can't confirm or deny if they were on student visas, and you can't confirm or deny if they were still active or...
No, that's correct.
Okay.
ਦੂਜੇ ਪਾਸੇ ਹਰਦੀਪ ਸਿੰਘ ਨਿੱਜਰ ਦੇ ਕਤਲ ਦੇ ਮਾਮਲੇ 'ਚ ਆਰਸੀਐਮਪੀ ਵੱਲੋਂ ਹਾਲ ਹੀ ਦੇ ਵਿੱਚ ਕੀਤੀਆਂ ਗ੍ਰਿਫਤਾਰੀਆਂ ਦੇ ਉੱਤੇ ਪ੍ਰਤੀਕਰਮ ਦਿੰਦਿਆਂ ਹੋਇਆਂ ਭਾਰਤੀ ਵਿਦੇਸ਼ ਮੰਤਰੀ ਨੇ ਕਿਹਾ ਕਿ ਕੈਨੇਡਾ ਭਾਰਤ ਤੋਂ ਅਪਰਾਧੀਆਂ ਦਾ ਸਵਾਗਤ ਕਰਦਾ ਹੈ। ਐਸ ਜੈ ਸ਼ੰਕਰ ਨੇ ਇਹ ਵੀ ਕਿਹਾ ਹੈ ਕਿ ਕੈਨੇਡਾ ਭਾਰਤ 'ਚੋਂ ਇੱਕ ਵੱਖਰਾ ਸਿੱਖ ਦੇਸ਼ ਕੱਢਣ ਦੀ ਕੋਸ਼ਿਸ਼ ਕਰ ਰਹੀ ਸਿੱਖਾਂ ਦੀ ਹਿੰਸਕ ਲਹਿਰ ਦਾ ਸਭ ਤੋਂ ਵੱਡਾ ਕਾਰਕ ਹੈ। ਜੈ ਸ਼ੰਕਰ ਨੇ ਕਿਹਾ ਕਿ ਇਹ ਯੂਐਸ ਵਿੱਚ ਇੰਨੀ ਜ਼ਿਆਦਾ ਸਮੱਸਿਆ ਨਹੀਂ ਹੈ, ਇਸ ਸਮੇਂ ਸਾਡੀ ਸਭ ਤੋਂ ਵੱਡੀ ਸਮੱਸਿਆ ਕੈਨੇਡਾ ਵਿੱਚ ਹੈ। ਇਸ ਸਵਾਲ ਦਾ ਜਵਾਬ ਦਿੰਦਿਆਂ ਹੋਇਆਂ ਵੀ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕੀ ਕਿਹਾ, ਆਓ ਸੁਣਦੇ ਹਾਂ।
We're not lax, and the Indian foreign minister is entitled to his opinion.
What do you plan to do about this?
About what the Indian foreign minister said, I'm gonna let him speak his mind. It's just not accurate.
And what about these reports? Is there anything the government's going to do to respond to this? I know you say you can't comment 'cause it's R C M P, but like anything, is there anything at all that the government's gonna do about this?
I can't. We take any report like this very seriously.
Are you involved in, is your office involved in the investigation at all, providing information to R C M P?
We always cooperate with the R C M P.
ਜ਼ਿਕਰਯੋਗ ਹੈ ਕਿ ਇਮੀਗ੍ਰੇਸ਼ਨ ਮੰਤਰੀ ਦਾ ਕਹਿਣਾ ਹੈ ਫਿਲਹਾਲ ਇਸ ਮਾਮਲੇ ਦੀ ਜਾਂਚ ਚੱਲ ਰਹੀ ਹੈ ਅਤੇ ਭਾਰਤ ਦੇ ਵਿਦੇਸ਼ ਮੰਤਰੀ ਨੇ ਇਸ ਮਾਮਲੇ ਸੰਬੰਧੀ ਜੋ ਵੀ ਕੁਝ ਕਿਹਾ, ਉਹਨਾਂ ਨੂੰ ਉਹ ਸਭ ਕਹਿਣ ਦੀ ਆਜ਼ਾਦੀ ਹੈ ਕਿਉਂਕਿ ਉਹ ਆਪਣੀ ਨਿੱਜੀ ਰਾਏ ਰੱਖਦੇ ਨੇ। ਦੱਸਿਆ ਜਾਂਦਾ ਹੈ ਕਿ ਕੈਨੇਡਾ ਅਤੇ ਭਾਰਤ ਵਿਚਾਲੇ ਤਣਾਅ ਬਰਕਰਾਰ ਹੈ ਅਤੇ ਇਸ ਨੂੰ ਖਤਮ ਕਰਨ ਵਾਸਤੇ ਵੀ ਸਰਕਾਰਾਂ ਵਿਚਾਰ ਚਰਚਾ ਕਰ ਰਹੀਆਂ ਨੇ। ਨਿੱਜਰ ਮਾਮਲੇ ਵਿੱਚ ਹੋਈਆਂ ਗ੍ਰਿਫਤਾਰੀਆਂ ਤੋਂ ਬਾਅਦ ਕੈਨੇਡਾ ਤੇ ਭਾਰਤ ਦਰਮਿਆਨ ਤਣਾਅ ਵੱਧ ਗਿਆ ਹੈ। ਗ੍ਰਿਫਤਾਰ ਕੀਤੇ ਗਏ ਤਿੰਨ ਵਿਅਕਤੀ ਭਾਰਤੀ ਨਾਗਰਿਕ ਦੱਸੇ ਜਾ ਰਹੇ ਨੇ। ਕੈਨੇਡਾ ਨੇ ਮਾਮਲੇ ਦੀ ਜਾਂਚ ਜਾਰੀ ਰੱਖੀ ਹੈ ਤੇ ਅਜਿਹੇ ਵਿੱਚ ਇਹਨਾਂ ਦੇ ਭਾਰਤ ਸਰਕਾਰ ਨਾਲ ਸੰਬੰਧ ਖੰਗਾਲੇ ਜਾ ਰਹੇ ਨੇ, ਜਿਸ ਤੋਂ ਬਾਅਦ ਭਾਰਤ ਸਰਕਾਰ ਵੱਲੋਂ ਕੈਨੇਡਾ ਸਰਕਾਰ ਤੇ ਗੰਭੀਰ ਦੋਸ਼ ਲਗਾਏ ਗਏ ਨੇ। ਸਿੱਖ ਕਾਰਕੁਨ ਹਰਦੀਪ ਸਿੰਘ ਨਿੱਜਰ ਦੇ ਕਤਲ ਦੇ ਮਾਮਲੇ ਵਿੱਚ ਹੋਈਆਂ ਗ੍ਰਿਫਤਾਰੀਆਂ ਤੋਂ ਬਾਅਦ ਕੈਨੇਡਾ ਅਤੇ ਭਾਰਤ ਦਰਮਿਆਨ ਤਣਾਅ ਹੋਰ ਵੱਧ ਗਿਆ ਹੈ। ਸ਼ੁੱਕਰਵਾਰ ਨੂੰ ਗ੍ਰਿਫਤਾਰ ਕੀਤੇ ਗਏ ਤਿੰਨ ਮਸ਼ਕੂਕ ਭਾਰਤ ਦੇ ਨਾਗਰਿਕ ਨਿਕਲੇ। ਇਹਨਾਂ ਮਸ਼ਕੂਕਾਂ ਦੇ ਨਾਂ ਹਨ ਕਰਨਪ੍ਰੀਤ ਸਿੰਘ, ਕਮਲਪ੍ਰੀਤ ਸਿੰਘ ਅਤੇ ਕਰਨ ਬਰਾੜ। ਪੁਲਿਸ ਦਾ ਕਹਿਣਾ ਹੈ ਕਿ ਉਹ ਇਸ ਗੱਲ ਦੀ ਜਾਂਚ ਕਰ ਰਹੇ ਨੇ ਕਿ ਕੀ ਇਹਨਾਂ ਲੋਕਾਂ ਦੇ ਭਾਰਤ ਸਰਕਾਰ ਨਾਲ ਸੰਬੰਧ ਨੇ। ਦੂਜੇ ਪਾਸੇ ਭਾਰਤੀ ਵਿਦੇਸ਼ ਮੰਤਰੀ ਐਸ ਜੈ ਸ਼ੰਕਰ ਨੇ ਕੈਨੇਡਾ ਉੱਪਰ ਇੱਕ ਵਾਰ ਫਿਰ ਤੋਂ ਵੱਖਵਾਦੀ ਅਤੇ ਹਿੰਸਕ ਲੋਕਾਂ ਨੂੰ ਪਨਾਹ ਦੇਣ ਦਾ ਦੋਸ਼ ਲਗਾਇਆ ਹੈ। ਪਿਛਲੇ ਸਾਲ ਸਤੰਬਰ ਵਿੱਚ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਹਰਦੀਪ ਸਿੰਘ ਨਿੱਜਰ ਦੇ ਕਤਲ ਵਿੱਚ ਭਾਰਤ ਸਰਕਾਰ ਦੇ ਏਜੰਟਾਂ ਦੇ ਸ਼ਾਮਿਲ ਹੋਣ ਦਾ ਦੋਸ਼ ਲਗਾਇਆ ਸੀ। ਹਾਲਾਂਕਿ ਭਾਰਤ ਹਰਦੀਪ ਸਿੰਘ ਨਿੱਜਰ ਦੇ ਕਤਲ ਵਿੱਚ ਕਿਸੇ ਵੀ ਭੂਮਿਕਾ ਤੋਂ ਇਨਕਾਰ ਕਰਦਾ ਰਿਹਾ ਹੈ ਅਤੇ ਕਰ ਵੀ ਰਿਹਾ ਹੈ। ਗੌਰਤਲਬ ਹੈ ਕਿ ਭਾਰਤ ਵਿੱਚ ਚੱਲ ਰਹੀਆਂ ਸੰਸਦੀ ਚੋਣਾਂ ਦੌਰਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਚੋਣ ਪ੍ਰਚਾਰ ਦੌਰਾਨ ਅਜਿਹੇ ਵੀ ਬਿਆਨ ਦਿੱਤੇ ਨੇ ਕਿ ਨਵਾਂ ਭਾਰਤ ਦੁਸ਼ਮਣਾਂ ਨੂੰ ਘਰ ਵਿੱਚ ਵੜ ਕੇ ਮਾਰੇਗਾ। ਬ੍ਰਿਟਿਸ਼ ਕੋਲੰਬੀਆ ਦੇ ਗੁਰਦੁਆਰਾਜ਼ ਕੌਂਸਲ ਦੇ ਬੁਲਾਰੇ ਮੋਨਿੰਦਰ ਸਿੰਘ ਦਾ ਕਹਿਣਾ ਹੈ ਕਿ ਅਜਿਹੇ ਬਿਆਨ ਸਿੱਖ ਭਾਈਚਾਰੇ ਲਈ ਚਿੰਤਾਜਨਕ ਨੇ ਅਤੇ ਅਜਿਹਾ ਦੁਬਾਰਾ ਵੀ ਵਾਪਰ ਸਕਦਾ ਹੈ। ਉਹਨਾਂ ਕਿਹਾ ਹੈ ਕਿ ਪੁਲਿਸ ਏਜੰਸੀਆਂ ਵੱਲੋਂ ਇਸ ਮਾਮਲੇ ਵਿੱਚ ਹੋਰ ਸਬੂਤ ਜਨਤਕ ਕੀਤੇ ਜਾਣੇ ਚਾਹੀਦੇ ਨੇ ਤਾਂ ਕਿ ਅੰਤਰਰਾਸ਼ਟਰੀ ਪੱਧਰ ਤੇ ਭਾਰਤ ਨੂੰ ਜਵਾਬਦੇਹ ਠਹਿਰਾਇਆ ਜਾ ਸਕੇ।
ਦੱਸ ਦਈਏ ਕਿ ਆਰਸੀਐਮਪੀ ਦਾ ਕਹਿਣਾ ਸੀ ਕਿ ਫਿਲਹਾਲ ਤਿੰਨ ਲੋਕਾਂ ਦੀ ਗ੍ਰਿਫਤਾਰੀ ਕੀਤੀ ਗਈ ਹੈ, ਪਰ ਪੁਲਿਸ ਨੂੰ ਸ਼ੱਕ ਹੈ ਕਿ ਹਰਦੀਪ ਸਿੰਘ ਨਿੱਜਰ ਦੇ ਕਤਲਕਾਂਡ ਮਾਮਲੇ ਵਿੱਚ ਹੋਰ ਵੀ ਦੋਸ਼ੀ ਸ਼ਾਮਿਲ ਹੋ ਸਕਦੇ ਨੇ, ਜਿਸ ਕਾਰਨ ਪੁਲਿਸ ਨੇ ਆਪਣੀ ਤਫਤੀਸ਼ ਰੋਕੀ ਨਹੀਂ, ਬਲਕਿ ਤਫਤੀਸ਼ ਹਜੇ ਵੀ ਜਾਰੀ ਹੈ ਅਤੇ ਹੋਰ ਲੋਕਾਂ ਦੀ ਤਲਾਸ਼ ਦੇ ਵਿੱਚ ਆਰਸੀਐਮਪੀ ਜੁਟੀ ਹੋਈ ਹੈ। ਬੀਤੇ ਦਿਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇਸ ਮਾਮਲੇ ਦੇ ਉੱਤੇ ਟਿੱਪਣੀ ਕੀਤੀ ਸੀ ਤੇ ਉਹਨਾਂ ਦਾ ਕਹਿਣਾ ਸੀ ਕਿ ਸਰਕਾਰ ਪੁਲਿਸ ਨੂੰ ਪੂਰਾ ਸਹਿਯੋਗ ਦੇ ਰਹੀ ਹੈ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦਾ ਵੀ ਕਹਿਣਾ ਸੀ ਕਿ ਇਮੀਗ੍ਰੇਸ਼ਨ ਮੰਤਰਾਲੇ ਆਰਸੀਐਮਪੀ ਨੂੰ ਇਸ ਮਾਮਲੇ ਦੇ ਵਿੱਚ ਜਾਂਚ ਕਰਨ ਵਿੱਚ ਪੂਰਾ ਪੂਰਾ ਸਹਿਯੋਗ ਦੇ ਰਿਹਾ ਹੈ। ਹਾਲਾਂਕਿ ਉਹਨਾਂ ਨੇ ਇਸ ਦੀ ਵਿਸਤਾਰਪੂਰਵਕ ਜਾਣਕਾਰੀ ਤਾਂ ਸਾਂਝੀ ਨਹੀਂ ਕੀਤੀ ਸੀ। ਇਸ ਤੋਂ ਇਲਾਵਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਬੀਤੇ ਦਿਨੀ ਸਿੱਖ ਸਮਾਗਮ ਦੇ ਵਿੱਚ ਇਹ ਵੀ ਗੱਲ ਆਖੀ ਸੀ ਕਿ ਹਰਦੀਪ ਸਿੰਘ ਨਿੱਜਰ ਦੇ ਕਤਲਕਾਂਡ ਤੋਂ ਬਾਅਦ ਕੈਨੇਡਾ ਦੇ ਵਿੱਚ ਸਿੱਖ ਭਾਈਚਾਰਾ ਅਸੁਰੱਖਿਅਤ ਮਹਿਸੂਸ ਕਰ ਰਿਹਾ ਹੈ। ਉਹਨਾਂ ਬਾਰ-ਬਾਰ ਇਸ ਗੱਲ ਤੇ ਜ਼ੋਰ ਦਿੱਤਾ ਸੀ ਕਿ ਕੈਨੇਡਾ ਆਪਣੇ ਨਾਗਰਿਕਾਂ ਦੀ ਸੁਰੱਖਿਆ ਦੇ ਲਈ ਅਹਿਮ ਕਦਮ ਚੁੱਕ ਰਿਹਾ ਹੈ ਅਤੇ ਆਪਣੇ ਨਾਗਰਿਕਾਂ ਦੀ ਸੁਰੱਖਿਆ ਨੂੰ ਲੈ ਕੇ ਕੈਨੇਡਾ ਸਰਗਰਮ ਅਤੇ ਗੰਭੀਰ ਹੈ। ਵੇਖਣਾ ਇਹ ਹੋਵੇਗਾ ਕਿ ਹਰਦੀਪ ਸਿੰਘ ਨਿੱਜਰ ਕਤਲ ਮਾਮਲੇ ਤੋਂ ਬਾਅਦ ਭਾਰਤ ਅਤੇ ਕੈਨੇਡਾ ਦੇ ਸੰਬੰਧ ਕਦੋਂ ਤੱਕ ਸੁਧਰ ਸਕਦੇ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਸੰਬੰਧਾਂ ਵਿੱਚ ਕੀ ਮੋੜ ਆਵੇਗਾ। ਬ੍ਰਿਟਿਸ਼ ਕੋਲੰਬੀਆ ਪੋਰਟ ਟਰੱਕਰਾਂ ਨੇ ਰੋਲਿੰਗ ਕਾਫਲੇ ਵਿੱਚ ਲਾਇਸੈਂਸ ਤਬਦੀਲੀਆਂ ਦਾ ਵਿਰੋਧ ਕੀਤਾ ਹੈ। ਕਮਿਸ਼ਨਰ ਦਾ ਕਹਿਣਾ ਹੈ ਕਿ ਤਬਦੀਲੀਆਂ ਦਾ ਮਤਲਬ ਕਮੀਆਂ ਤੇ ਰੋਕ ਲਗਾਉਣਾ ਨਹੀਂ ਹੈ। ਐਸੋਸੀਏਸ਼ਨ ਦਾ ਕਹਿਣਾ ਹੈ ਕਿ ਉਹ ਛੋਟੇ ਦਰਮਿਆਨੇ ਕਾਰੋਬਾਰਾਂ ਨੂੰ ਨੁਕਸਾਨ ਪਹੁੰਚਾਉਣਗੇ। ਨਾਲ ਹੀ ਟਰੱਕ ਡਰਾਈਵਰਾਂ ਦੀ ਤਨਖਾਹ ਵਿੱਚ ਵਾਧੇ ਕਰਨ ਬਾਰੇ ਵੀ ਵਿਚਾਰ ਕੀਤੇ ਗਏ ਨੇ। ਪ੍ਰਤੀ ਘੰਟੇ ਦੋ ਡਾਲਰ ਦਾ ਵਾਧਾ ਕੀਤੇ ਜਾਣ ਦੀ ਗੱਲ ਆਖੀ ਗਈ ਹੈ। ਸੌ ਤੋਂ ਵੱਧ ਕੰਟੇਨਰ ਟਰੱਕ ਡਰਾਈਵਰਾਂ ਨੇ ਐਤਵਾਰ ਨੂੰ ਬ੍ਰਿਟਿਸ਼ ਕੋਲੰਬੀਆ ਦੇ ਲੋਅਰ ਮੇਨਲੈਂਡ ਵਿੱਚ ਇੱਕ ਰੋਲਿੰਗ ਕਾਫਲੇ ਦਾ ਆਯੋਜਨ ਕੀਤਾ। ਲਾਇਸੈਂਸ ਵਿੱਚ ਤਬਦੀਲੀਆਂ ਦੇ ਵਿਰੋਧ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਵੈਨਕੂਵਰ ਦੀ ਬੰਦਰਗਾਹ ਤੱਕ ਅਤੇ ਮਾਲ ਭੇਜਣ ਵਾਲੀਆਂ ਛੋਟੀਆਂ ਕੰਪਨੀਆਂ ਨੂੰ ਨੁਕਸਾਨ ਹੋਵੇਗਾ। ਹਾਰਨ ਵਜਾਉਣ ਅਤੇ ਬੈਨਰ ਲਹਿਰਾਉਣ ਦੇ ਨਾਲ ਟਰੱਕਾਂ ਨੇ ਪੂਰਬੀ ਵੈਨਕੂਵਰ ਵਿੱਚ ਬੰਦਰਗਾਹ ਦੇ ਪ੍ਰਵੇਸ਼ ਦੁਆਰਾਂ ਤੱਕ ਆਪਣਾ ਰਸਤਾ ਬਣਾਉਣ ਲਈ ਸਵੇਰੇ ਡੈਲਟਾ ਬ੍ਰਿਟਿਸ਼ ਕੋਲੰਬੀਆ ਤੋਂ ਰਵਾਨਗੀ ਕੀਤੀ। ਪ੍ਰਦਰਸ਼ਨ ਦਾ ਆਯੋਜਨ ਪੋਰਟ ਟਰਾਂਸਪੋਰਟ ਐਸੋਸੀਏਸ਼ਨ ਦੁਆਰਾ ਕੀਤਾ ਗਿਆ ਸੀ, ਜੋ ਕਹਿੰਦਾ ਹੈ ਕਿ ਇਹ ਉਹਨਾਂ ਟਰੱਕਿੰਗ ਕੰਪਨੀਆਂ ਦੀ ਨੁਮਾਇੰਦਗੀ ਕਰਦੀ ਹੈ ਜੋ ਕੈਨੇਡਾ ਦੀ ਸਭ ਤੋਂ ਵਿਅਸਤ ਬੰਦਰਗਾਹ ਤੇ ਸੋਲਾਂ ਸੌ ਟੈਗਸ ਵਿੱਚੋਂ ਅੱਧੇ ਦੇ ਮਾਲਕ ਨੇ। ਇਹ ਬ੍ਰਿਟਿਸ਼ ਕੋਲੰਬੀਆ ਦੇ ਦਫ਼ਤਰ ਤੋਂ ਪਿਛਲੇ ਹਫ਼ਤੇ ਇੱਕ ਰਿਪੋਰਟ ਤੋਂ ਪੈਦਾ ਹੋਇਆ ਵਿਵਾਦ ਸੀ। ਕੰਟੇਨਰ ਟਰੱਕਿੰਗ ਕਮਿਸ਼ਨਰ ਇੱਕ ਸੁਤੰਤਰ ਸੰਸਥਾ ਹੈ ਜੋ ਦੋ ਹਜ਼ਾਰ ਚੌਦਾਂ ਵਿੱਚ ਡਰੇਜ਼ ਨੂੰ ਨਿਯੰਤਰਿਤ ਕਰਨ ਲਈ ਬਣਾਈ ਗਈ ਸੀ। ਸ਼ਿਪਿੰਗ ਦੇ ਦੂਜੇ ਤਰੀਕਿਆਂ ਦੇ ਵਿਚਾਲੇ ਟਰੱਕ ਦੁਆਰਾ ਮਾਲ ਦੀ ਛੋਟੀ ਦੂਰੀ ਦੀ ਆਵਾਜਾਈ ਜਾਂ ਉਹਨਾਂ ਦੀ ਅੰਤਿਮ ਮੰਜ਼ਿਲ ਤੱਕ ਪਹੁੰਚ ਵਾਸਤੇ ਵਿਸਥਾਰ ਕੀਤਾ ਗਿਆ ਸੀ। O B C C T C ਨਵੀਂ ਲਾਇਸੈਂਸਿੰਗ ਲੋੜਾਂ ਨੂੰ ਪੇਸ਼ ਕਰ ਰਿਹਾ ਹੈ, ਜਿਸ ਵਿੱਚ ਸ਼ਾਮਿਲ ਹੈ ਕਿ ਕੰਟੇਨਰ ਟਰੱਕਿੰਗ ਲਾਇਸੈਂਸ ਧਾਰਕਾਂ ਨੂੰ ਹੇਠਲੇ ਹਿੱਸੇ ਵਿੱਚ ਆਫ ਡੌਕ ਡਰੇਜ਼ ਦਾ ਕੰਮ ਕਰਨ ਵਾਲੇ ਗੈਰ ਲਾਇਸੈਂਸ ਧਾਰਕਾਂ ਨਾਲ ਔਨ ਜਾਂ ਆਫ ਡੌਕ ਸੇਵਾਵਾਂ ਪ੍ਰਦਾਨ ਕਰਨ ਲਈ ਇੱਕ ਸਮਝੌਤਾ, ਪ੍ਰਬੰਧ ਜਾਂ ਸਮਝਦਾਰੀ ਨਹੀਂ ਕਰਨੀ ਚਾਹੀਦੀ।
O B C C T C ਦੇ ਅਨੁਸਾਰ ਲੋੜ ਦਾ ਮਤਲਬ ਕੰਟੇਨਰ ਟਰੱਕਿੰਗ ਦੇ ਨਿਯਮ ਨੂੰ ਰੋਕਣ ਲਈ ਤਾਲਮੇਲ ਯਤਨਾਂ ਨੂੰ ਰੋਕਣਾ ਹੈ। ਪਰ ਪੀਟੀਏ ਦੇ ਬੁਲਾਰੇ ਟੌਮ ਜੌਨਸਨ ਦਾ ਕਹਿਣਾ ਹੈ ਕਿ ਇਹ ਤਬਦੀਲੀ ਨਵੰਬਰ ਵਿੱਚ ਦੋ ਸਾਲਾਂ ਦੇ ਲਾਇਸੈਂਸਾਂ ਦੇ ਨਵੀਨੀਕਰਨ ਲਈ ਲਾਗੂ ਹੋਣ ਲਈ ਤੈਅ ਕੀਤੀ ਗਈ ਹੈ ਅਤੇ ਛੋਟੇ ਅਤੇ ਦਰਮਿਆਨੇ ਆਕਾਰ ਦੇ ਲਾਇਸੈਂਸਸ਼ੁਦਾ ਡਰੇਜ਼ ਆਪਰੇਸ਼ਨਾਂ ਨੂੰ ਉਹਨਾਂ ਦੇ ਕਾਰੋਬਾਰਾਂ ਦੇ ਗੈਰ ਲਾਇਸੈਂਸ ਵਾਲੇ ਹਿੱਸਿਆਂ ਨਾਲ ਕੰਮ ਕਰਨ ਤੇ ਪਾਬੰਦੀ ਲਗਾ ਕੇ ਨੁਕਸਾਨ ਪਹੁੰਚਾਏਗੀ। ਇਸ ਦੇ ਵਿੱਚ ਲੰਬੀ ਦੂਰੀ ਦੇ ਟਰੱਕਿੰਗ ਆਪਰੇਸ਼ਨ ਵੀ ਸ਼ਾਮਿਲ ਨੇ। ਉਹ ਇਹ ਵੀ ਕਹਿੰਦੇ ਨੇ ਕਿ ਨਿਯਮਾਂ ਵਿੱਚ ਤਬਦੀਲੀ ਕੰਟੇਨਰ ਟਰੱਕਿੰਗ ਕੰਪਨੀਆਂ ਤੇ ਇਹ ਜਾਣਨ ਲਈ ਇੱਕ ਅਨੁਚਿਤ ਬੋਝ ਪਾਉਂਦੀ ਹੈ ਕਿ ਕੀ ਉਹ ਹੋਰ ਕਾਰੋਬਾਰ ਜਿਨ੍ਹਾਂ ਨਾਲ ਉਹ ਕੰਮ ਕਰਦੇ ਨੇ ਨਿਯਮਾਂ ਦੀ ਪਾਲਣਾ ਕਰ ਰਹੇ ਨੇ ਜਾਂ ਨਹੀਂ। O B C C T C ਨੇ ਕਿਹਾ ਹੈ ਕਿ ਉਹ ਇੱਕ ਜੁਲਾਈ ਤੋਂ ਪ੍ਰਭਾਵੀ ਡਰਾਈਵਰਾਂ ਲਈ ਦੋ ਡਾਲਰ ਪ੍ਰਤੀ ਘੰਟੇ ਦੀ ਦਰ ਵਿੱਚ ਵਾਧੇ ਦੀ ਪੇਸ਼ਕਸ਼ ਕਰ ਰਹੇ ਨੇ। ਇਸ ਗੱਲ ਤੇ ਜ਼ੋਰ ਦਿੱਤਾ ਗਿਆ ਹੈ ਕਿ ਨਵੀਆਂ ਦਰਾਂ ਅਤੇ ਨਿਯਮਾਂ ਦਾ ਉਦੇਸ਼ ਲਾਇਸੈਂਸ ਧਾਰਕਾਂ ਅਤੇ ਗੈਰ ਲਾਇਸੈਂਸ ਧਾਰੀਆਂ ਵਿਚਾਲੇ ਸਾਰੇ ਵਪਾਰ ਨੂੰ ਰੋਕਣਾ ਨਹੀਂ ਹੈ। ਪੀਟੀਏ ਬ੍ਰਿਟਿਸ਼ ਕੋਲੰਬੀਆ ਦੇ ਟਰਾਂਸਪੋਰਟੇਸ਼ਨ ਮੰਤਰਾਲੇ ਨੂੰ ਦਖਲ ਦੇਣ ਲਈ ਵੀ ਕਹਿ ਰਿਹਾ ਹੈ, ਇਹ ਦਾਅਵਾ ਕਰਦੇ ਹੋਏ ਕਿ ਮੈਕਇਨੈਸ ਦੇ ਦਫ਼ਤਰ ਦਾ ਸੁਤੰਤਰ ਕਮਿਸ਼ਨਰ ਦੇ ਫੈਸਲਿਆਂ ਨੂੰ ਚੁਣੌਤੀ ਦੇਣ ਲਈ ਲੋੜੀਂਦੀ ਜਾਂਚ ਨਹੀਂ ਹੈ। ਐਤਵਾਰ ਨੂੰ ਕਲਾਰਕ ਡਰਾਈਵ ਅਤੇ ਹੇਸਟਿੰਗਜ਼ ਸਟਰੀਟ ਤੇ ਬੰਦਰਗਾਹ ਦੇ ਪ੍ਰਵੇਸ਼ ਦੁਆਰ ਨੂੰ ਪੁਲਿਸ ਅਧਿਕਾਰੀਆਂ ਦੁਆਰਾ ਰੋਕ ਦਿੱਤਾ ਗਿਆ ਸੀ, ਜੋ ਕਿ ਪੋਰਟ ਅਥਾਰਟੀ ਦੇ ਬੁਲਾਰੇ ਨੇ ਕਿਹਾ ਕਿ ਰੈਲੀ ਦੇ ਕਾਰਨ ਸਨ। ਬੁਲਾਰੇ ਨੇ ਦੱਸਿਆ ਕਿ ਦੁਪਹਿਰ ਤਿੰਨ ਵਜੇ ਪੀਟੀ ਦੇ ਆਸ-ਪਾਸ ਇਸ ਨੂੰ ਸਾਫ਼ ਕਰ ਦਿੱਤਾ ਗਿਆ। ਪ੍ਰਦਰਸ਼ਨਕਾਰੀਆਂ ਨੇ ਡਾਊਨਟਾਊਨ ਕੈਨੇਡਾ ਪਲੇਸ ਵਿਖੇ ਰੈਲੀ ਨੂੰ ਖਤਮ ਕਰਨ ਦੀ ਯੋਜਨਾ ਬਣਾਈ ਸੀ, ਪਰ ਕਿਹਾ ਕਿ ਪੁਲਿਸ ਦੁਆਰਾ ਹੇਸਟਿੰਗਜ਼ ਸਟਰੀਟ ਦੇ ਨਾਲ ਪਹੁੰਚ ਨੂੰ ਰੋਕ ਦਿੱਤਾ ਗਿਆ ਸੀ। ਵੈਨਕੂਵਰ ਪੁਲਿਸ ਵਿਭਾਗ ਨੇ ਇੱਕ ਈਮੇਲ ਵਿੱਚ ਜਾਣਕਾਰੀ ਸਾਂਝੀ ਕੀਤੀ ਹੈ ਕਿ ਵੈਨਕੂਵਰ ਮੈਰਾਥਨ ਕਾਰਨ ਸ਼ਹਿਰ ਦੀਆਂ ਕਈ ਸੜਕਾਂ ਬੰਦ ਕਰ ਦਿੱਤੀਆਂ ਗਈਆਂ ਨੇ। ਪੀਟੀਏ ਦਾ ਕਹਿਣਾ ਹੈ ਕਿ ਜੇਕਰ ਉਸ ਦੇ ਮੈਂਬਰਾਂ ਦੀਆਂ ਚਿੰਤਾਵਾਂ ਦਾ ਹੱਲ ਨਾ ਕੀਤਾ ਗਿਆ ਤਾਂ ਉਹ ਆਉਣ ਵਾਲੇ ਦਿਨਾਂ ਵਿੱਚ ਹੋਰ ਰੈਲੀਆਂ ਕਰਨ ਲਈ ਯੋਜਨਾ ਬਣਾ ਸਕਦੇ ਨੇ ਅਤੇ ਅਜਿਹੀਆਂ ਯੋਜਨਾਵਾਂ ਹੁਣ ਵੀ ਬਣਾਈਆਂ ਜਾ ਰਹੀਆਂ ਨੇ। ਹਾਊਸਿੰਗ ਨੂੰ ਲੈ ਕੇ ਲੋਕ ਕਈ ਸਮੱਸਿਆਵਾਂ ਦਾ ਸਾਹਮਣਾ ਕਰਦੇ ਨੇ ਤੇ ਇੱਕ ਮੁੱਖ ਸਮੱਸਿਆ ਹੁੰਦੀ ਹੈ ਕਿਫਾਇਤੀ ਘਰ ਲੱਭਣਾ, ਤੇ ਅਜਿਹੇ ਵਿੱਚ ਇੱਕ ਹੋਰ ਚਿੰਤਾਜਨਕ ਖਬਰ ਸਾਹਮਣੇ ਆਈ ਹੈ। ਦਰਅਸਲ ਆਟਵਾ ਦੇ ਵਿੱਚ ਇੱਕ ਘਰ ਬਣਾਉਣ ਲਈ ਜਲਦੀ ਹੀ ਡਿਵੈਲਪਰਾਂ ਜਾਂ ਨਾਗਰਿਕਾਂ ਨੂੰ ਬਾਰਾਂ ਹਜ਼ਾਰ ਡਾਲਰ ਵਾਧੂ ਖਰਚਣੇ ਪੈ ਸਕਦੇ ਨੇ। ਹੋਮ ਬਿਲਡਰਜ਼ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਸਟਾਫ ਵਧਾਉਣ ਲਈ ਆਖਰੀ ਮਿੰਟ ਦੇ ਸਲੈਸ਼ ਦੀ ਤਿਆਰੀ ਵੀ ਕੀਤੀ ਜਾ ਰਹੀ ਹੈ। ਆਟਵਾ ਦੇ ਵਿਕਾਸ ਉਦਯੋਗ ਨੂੰ ਨਵੀਆਂ ਸੜਕਾਂ, ਪਾਣੀ ਦੀਆਂ ਪਾਈਪਾਂ, ਲਾਇਬ੍ਰੇਰੀਆਂ ਅਤੇ ਪਾਰਕਾਂ ਲਈ ਭੁਗਤਾਨ ਕਰਨ ਵਾਲੇ ਖਰਚਿਆਂ ਲਈ ਪ੍ਰਸਤਾਵਿਤ ਵਾਧੇ ਤੋਂ ਸਟਿੱਕਰ ਸਦਮਾ ਮਹਿਸੂਸ ਹੋ ਰਿਹਾ ਹੈ। ਮਾਹਿਰਾਂ ਨੇ ਚੇਤਾਵਨੀ ਦਿੱਤੀ ਹੈ ਕਿ ਵਾਧੂ ਬਾਰਾਂ ਹਜ਼ਾਰ ਡਾਲਰ ਘਰਾਂ ਨੂੰ ਬਣਨ ਤੋਂ ਰੋਕ ਸਕਦੇ ਨੇ। ਸ਼ਹਿਰ ਦੀ ਯੋਜਨਾਬੰਦੀ ਅਤੇ ਹਾਊਸਿੰਗ ਕਮੇਟੀ ਦੇ ਮੈਂਬਰ ਬੁੱਧਵਾਰ ਨੂੰ ਇੱਕ ਨਵੇਂ ਵਿਕਾਸ ਚਾਰਜ ਉਪ ਨਿਯਮਾਂ ਤੇ ਬਹਿਸ ਕਰਨਗੇ ਅਤੇ ਉਹ ਪੁਸ਼ਬੈਕ ਲਈ ਤਿਆਰ ਹਨ। ਸਟਿਟਸਵਿਲ ਦੇ ਕਾਉਂਸਲਰ ਗਲੈਨ ਗੋਵਰ ਨੇ ਕਿਹਾ ਕਿ ਨਿਸ਼ਚਿਤ ਤੌਰ ਤੇ ਇੱਕ ਵਿਕਾਸ ਚਾਰਜ ਇੱਕ ਨਵੇਂ ਘਰ ਦੀ ਲਾਗਤ ਵਿੱਚ ਵਾਧਾ ਕਰਦਾ ਹੈ। ਇਹ ਇੱਕ ਘਰੇਲੂ ਖਰੀਦਦਾਰ ਨੂੰ ਦਿੱਤਾ ਜਾਂਦਾ ਹੈ, ਇਸ ਲਈ ਯਕੀਨੀ ਤੌਰ ਤੇ ਕਿਫਾਇਤੀ ਲਈ ਇੱਕ ਲਿੰਕ ਹੈ।
ਪਰ ਉਸਨੇ ਚੇਤਾਵਨੀ ਦਿੱਤੀ ਹੈ ਕਿ ਬਹੁਤ ਘੱਟ ਚਾਰਜ ਕਰਨ ਨਾਲ ਸ਼ਹਿਰ ਵਿਸਤ੍ਰਿਤ ਜਨਤਕ ਆਵਾਜਾਈ ਜਾਂ ਨਵੇਂ ਫਾਇਰ ਸਟੇਸ਼ਨ ਲਈ ਭੁਗਤਾਨ ਕਰਨ ਵਿੱਚ ਅਸਮਰੱਥ ਹੋ ਸਕਦਾ ਹੈ। ਜੇਕਰ ਮਨਜ਼ੂਰੀ ਦਿੱਤੀ ਜਾਂਦੀ ਹੈ, ਤਾਂ ਗ੍ਰੀਨ ਬੈਲਟ ਦੇ ਅੰਦਰ ਇੱਕ ਨਵੇਂ ਸਿੰਗਲ ਜਾਂ ਅਰਧ ਨਿਰਲੇਪ ਘਰ ਤੇ ਫੀਸਾਂ ਮੌਜੂਦਾ ਤਰਤਾਲੀ ਹਜ਼ਾਰ ਡਾਲਰ ਫੀਸ ਤੋਂ ਬਾਰਾਂ ਹਜ਼ਾਰ ਡਾਲਰ ਤੱਕ ਵਧ ਕੇ ਪਚਵੰਜਾ ਹਜ਼ਾਰ ਡਾਲਰ ਹੋ ਜਾਣਗੀਆਂ, ਜੋ ਕਿ ਲਗਭਗ ਅਠਾਈ ਪ੍ਰਤੀਸ਼ਤ ਦਾ ਵਾਧਾ ਹੈ। ਗ੍ਰੀਨ ਬੈਲਟ ਦੇ ਬਾਹਰ ਸਮਾਨ ਘਰ ਬਣਾਉਣ ਤੇ ਹੋਰ ਵੀ ਖਰਚਾ ਆਵੇਗਾ, ਜੋ ਲਗਭਗ ਤਰੇਹਠ ਹਜ਼ਾਰ ਡਾਲਰ ਦੱਸਿਆ ਜਾ ਰਿਹਾ ਹੈ। ਉਦਯੋਗ ਦੇ ਹਿੱਸੇਦਾਰਾਂ ਨੇ ਇਸ ਸਾਲ ਦੀ ਪ੍ਰਕਿਰਿਆ ਨੂੰ ਖਾਸ ਤੌਰ ਤੇ ਅਰਾਜਕ ਪਾਇਆ ਹੈ, ਕਿਉਂਕਿ ਸਟਾਫ ਨੇ ਇਹ ਯਕੀਨੀ ਬਣਾਉਣ ਲਈ ਕਾਹਲੀ ਕੀਤੀ ਹੈ ਕਿ ਉਪ ਨਿਯਮ ਦੀ ਮਿਆਦ ਖਤਮ ਹੋਣ ਤੋਂ ਕੁਝ ਦਿਨ ਪਹਿਲਾਂ ਮਨਜ਼ੂਰੀ ਦਿੱਤੀ ਜਾ ਸਕਦੀ ਹੈ। ਵਿਕਾਸ ਖਰਚੇ ਯੋਜਨਾ ਮੰਤਰ ਦੇ ਤਹਿਤ ਤਿਆਰ ਕੀਤੇ ਗਏ ਨੇ ਕਿ ਵਿਕਾਸ ਵਿਕਾਸ ਲਈ ਭੁਗਤਾਨ ਕਰਦਾ ਹੈ, ਇੱਕ ਸਿਧਾਂਤ ਜੋ ਘਟਦੇ ਹਾਊਸਿੰਗ ਸਟਾਕਾਂ ਨੂੰ ਹੁਲਾਰਾ ਦੇਣ ਲਈ ਨਿਯਮਾਂ ਦੇ ਨਾਲ ਸਰਕਾਰੀ ਟਿੰਕਰ ਦੇ ਦੂਜੇ ਪੱਧਰਾਂ ਵਾਂਗ ਬਹੁਤ ਘੱਟ ਨਿਸ਼ਚਿਤ ਹੋ ਗਿਆ ਹੈ। ਦੋ ਵਿਆਪਕ ਯੋਜਨਾ ਦਸਤਾਵੇਜ਼ ਪ੍ਰਕਿਰਿਆ ਦੀ ਅਗਵਾਈ ਕਰਦੇ ਨੇ: ਬੁਨਿਆਦੀ ਢਾਂਚਾ ਅਤੇ ਆਵਾਜਾਈ ਦੇ ਮਾਸਟਰ ਪਲਾਨ। ਇੱਕ ਦਹਾਕੇ ਵਿੱਚ ਦੋਵਾਂ ਵਿੱਚੋਂ ਕਿਸੇ ਨੂੰ ਵੀ ਅਪਡੇਟ ਨਹੀਂ ਕੀਤਾ ਗਿਆ, ਹਾਲਾਂਕਿ ਦੋਵਾਂ ਤੇ ਕੰਮ ਪੂਰਾ ਹੋਣ ਦੇ ਨੇੜੇ ਹੈ। ਇਹ ਅਗਲੇ ਦਹਾਕੇ ਵਿੱਚ ਸਿਰਫ ਬਿਆਸੀ ਹਜ਼ਾਰ ਪੰਜ ਸੌ ਨਵੇਂ ਹਾਊਸਿੰਗ ਯੂਨਿਟਾਂ ਦੀ ਭਵਿੱਖਬਾਣੀ ਕਰਦਾ ਹੈ, ਜੋ ਕਿ ਸ਼ਹਿਰ ਦੁਆਰਾ ਇੱਕ ਲੱਖ ਇਕਵੰਜਾ ਹਜ਼ਾਰ ਤੋਂ ਬਹੁਤ ਦੂਰ ਹੈ। ਆਦਰਸ਼ਕ ਤੌਰ ਤੇ ਸ਼ਹਿਰ ਦਾ ਸਟਾਫ ਉਹਨਾਂ ਮਾਸਟਰ ਪਲਾਨ ਦੇ ਨਵੇਂ ਸੰਸਕਰਣਾਂ ਦੇ ਨਾਲ ਵਿਕਾਸ ਖਰਚੇ ਉਪਨਿਯਮਾਂ ਨੂੰ ਅਪਡੇਟ ਕਰਨ ਦੀ ਉਡੀਕ ਕਰੇਗਾ, ਪਰ ਸੂਬੇ ਨੇ ਇੱਕ ਸਮਾਂ ਸੀਮਾ ਤੈਅ ਕੀਤੀ ਹੈ ਜਿਸ ਨੂੰ ਬਦਲਿਆ ਨਹੀਂ ਜਾ ਸਕਦਾ। ਫੈਡਰਲ ਸਰਕਾਰ ਨੇ ਹਾਲ ਹੀ ਦੇ ਵਿੱਚ ਪੰਜ ਡਾਲਰ ਤੋਂ ਛੇ ਬਿਲੀਅਨ ਡਾਲਰ ਦੇ ਇੱਕ ਨਵੇਂ ਬੁਨਿਆਦੀ ਢਾਂਚੇ ਦੇ ਫੰਡ ਦੀ ਘੋਸ਼ਣਾ ਕੀਤੀ ਹੈ, ਜਿਸ ਤੱਕ ਸ਼ਹਿਰਾਂ ਨੂੰ ਸਿਰਫ ਤਾਂ ਹੀ ਪਹੁੰਚ ਕੀਤੀ ਜਾ ਸਕਦੀ ਹੈ ਜੇਕਰ ਉਹ ਆਪਣੇ ਵਿਕਾਸ ਖਰਚਿਆਂ ਨੂੰ ਤਿੰਨ ਸਾਲਾਂ ਲਈ ਫ੍ਰੀਜ਼ ਕਰਨ ਲਈ ਸਹਿਮਤ ਹੁੰਦੇ ਨੇ। ਗਵਰ ਨੂੰ ਸ਼ੱਕ ਹੈ ਕਿ ਸ਼ਹਿਰ ਤੇਜ਼ੀ ਨਾਲ ਫੀਸਾਂ ਪ੍ਰਾਪਤ ਕਰਨ ਦੀ ਉਮੀਦ ਕਰਦਾ ਹੈ, ਇਸ ਲਈ ਉਹ ਹਾਰ ਨਾ ਜਾਣ। ਇਹ ਇੱਕ ਹੋਰ ਤਬਦੀਲੀ ਲਈ ਇੱਕ ਸਪਸ਼ਟੀਕਰਨ ਪ੍ਰਦਾਨ ਕਰੇਗਾ ਜੋ ਉਦਯੋਗ ਦੇ ਅੰਦਰੂਨੀ ਲੋਕਾਂ ਨੂੰ ਦਰਜਾ ਦਿੰਦਾ ਹੈ, ਇੱਕ ਛੇ ਮਹੀਨਿਆਂ ਦੀ ਤਬਦੀਲੀ ਦੀ ਮਿਆਦ ਨੂੰ ਹਟਾਉਣਾ ਜੋ ਡਿਵੈਲਪਰਾਂ ਨੂੰ ਲਾਗੂ ਹੋਣ ਤੋਂ ਪਹਿਲਾਂ ਵਾਧੇ ਦੀ ਯੋਜਨਾ ਬਣਾਉਣ ਦੀ ਆਗਿਆ ਦਿੰਦਾ ਹੈ। ਇਹ ਯਕੀਨੀ ਬਣਾਉਂਦਾ ਹੈ ਕਿ ਘਰਾਂ ਦੇ ਖਰੀਦਦਾਰਾਂ ਨੂੰ ਉਹਨਾਂ ਦੇ ਬਜਟ ਨਾਲੋਂ ਵੱਧ ਬਿੱਲ ਨਾਲ ਥੱਪੜ ਨਾ ਮਾਰਿਆ ਜਾਵੇ ਅਤੇ ਬਿਲਡਰਾਂ ਦੁਆਰਾ ਦਾਇਰ ਬਿਲਡਿੰਗ ਪਰਮਿਟਾਂ ਦੀ ਸੁਨਾਮੀ ਵਿੱਚ ਡੁੱਬਣ ਤੋਂ ਯੋਜਨਾਕਾਰਾਂ ਨੂੰ ਬਚਾਇਆ ਜਾਵੇ ਜੋ ਘੱਟ ਦਰਾਂ ਤੇ ਪ੍ਰਾਪਤ ਕਰਨਾ ਚਾਹੁੰਦੇ ਨੇ। ਜਿਵੇਂ ਕਿ ਸਰਕਾਰਾਂ ਹਾਊਸਿੰਗ ਸੰਕਟ ਨਾਲ ਨਜਿੱਠਣ ਲਈ ਮੁਕਾਬਲੇ ਵਾਲੀਆਂ ਯੋਜਨਾਵਾਂ ਲੈ ਕੇ ਆਉਂਦੀਆਂ ਨੇ, ਵਿਕਾਸ ਖਰਚੇ ਬਹੁਤ ਜ਼ਿਆਦਾ ਆਲੋਚਨਾ ਦਾ ਵਿਸ਼ਾ ਬਣ ਗਏ ਨੇ। ਸ਼ਹਿਰਾਂ ਕੋਲ ਕੁਝ ਹੋਰ ਵਿਕਲਪ ਨੇ। ਉਹ ਵਧੇ ਹੋਏ ਸੰਘੀ ਜਾਂ ਸੂਬਾਈ ਫੰਡਿੰਗ ਲਈ ਲੌਬੀ ਕਰ ਸਕਦੇ ਨੇ ਜਾਂ ਪ੍ਰਾਪਰਟੀ ਟੈਕਸ ਵਧਾ ਸਕਦੇ ਨੇ, ਜਿਸ ਦਾ ਸਿਆਸੀ ਤੌਰ ਤੇ ਪ੍ਰਬੰਧਨ ਕਰਨਾ ਮੁਸ਼ਕਲ ਹੋ ਸਕਦਾ ਹੈ। ਇੱਕ ਹੋਰ ਚੀਜ਼ ਜੋ ਬਦਲ ਗਈ ਹੈ, ਕਿਉਂਕਿ ਇਹਨਾਂ ਫੀਸਾਂ ਦੀ ਪਹਿਲੀ ਕਲਪਨਾ ਕੀਤੀ ਗਈ ਸੀ ਕਿ ਵਿਕਾਸ ਕਿੱਥੇ ਹੁੰਦਾ ਹੈ।
ਬੁਰਗਰਾਫ ਨੇ ਸ਼ਹਿਰ ਦੀ ਵਿਕਾਸ ਚਾਰਜ ਯੋਜਨਾ ਨਾਲ ਇੱਕ ਹੋਰ ਨਿਰਾਸ਼ਾ ਨੂੰ ਨੋਟ ਕੀਤਾ ਹੈ। ਮਹੀਨਿਆਂ ਦੇ ਕੰਮ ਤੋਂ ਬਾਅਦ ਉਹਨਾਂ ਕਿਹਾ ਕਿ ਸਟਾਫ ਨੇ ਉਸ ਨੂੰ ਕੁਝ ਦਿਨਾਂ ਦਾ ਨੋਟਿਸ ਦਿੱਤਾ ਹੈ ਕਿ ਫੀਸ ਢਾਂਚੇ ਵਿੱਚ ਭਾਰੀ ਤਬਦੀਲੀ ਦਾ ਕੰਮ ਚੱਲ ਰਿਹਾ ਹੈ। ਜਦ ਬੁੱਧਵਾਰ ਨੂੰ ਇਹ ਪੇਸ਼ ਕੀਤਾ ਜਾਵੇਗਾ, ਬੁਰਗਰਾਫ ਨੂੰ ਉਮੀਦ ਹੈ ਕਿ ਬਾਰਾਂ ਹਜ਼ਾਰ ਡਾਲਰ ਫੀਸ ਵਾਧੇ ਨੂੰ ਛੇ ਹਜ਼ਾਰ ਡਾਲਰ ਦੇ ਨੇੜੇ ਕੁਝ ਘਟਾ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਇਹ ਇੱਕ ਜਿੱਤ ਹੋਣੀ ਚਾਹੀਦੀ ਹੈ, ਪਰ ਉਹ ਹੈਰਾਨ ਰਹਿ ਗਏ ਨੇ ਕਿ ਕੀ ਕੱਟਿਆ ਗਿਆ ਹੈ ਅਤੇ ਸਟਾਫ ਨੇ ਖਬਰਾਂ ਨੂੰ ਸਾਂਝਾ ਕਰਨ ਵਿੱਚ ਇੰਨਾ ਸਮਾਂ ਕਿਉਂ ਲਾਇਆ ਹੈ। ਸਿਟੀ ਮੀਟਿੰਗ ਤੇ ਟਿੱਪਣੀ ਨਹੀਂ ਕਰ ਰਿਹਾ ਜਾਂ ਕੀ ਚਰਚਾ ਕੀਤੀ ਗਈ ਹੈ, ਪਰ ਕੌਂਸਲਰਾਂ ਨੂੰ ਉਮੀਦ ਹੈ ਕਿ ਬੁੱਧਵਾਰ ਦੀ ਮੀਟਿੰਗ ਵਿੱਚ ਘੱਟੋ-ਘੱਟ ਕੁਝ ਤਬਦੀਲੀਆਂ ਦਾ ਖੁਲਾਸਾ ਕੀਤਾ ਜਾਵੇਗਾ। ਕੋਈ ਫਰਕ ਨਹੀਂ ਪੈਂਦਾ ਕਿ ਜੋ ਵੀ ਚਿੰਤਾਵਾਂ ਨੇ, ਇਹ ਸੰਭਵ ਹੈ ਕਿ ਕੌਂਸਲਰ ਉਪ ਨਿਯਮ ਦੇ ਵਿਰੁੱਧ ਵੋਟ ਦੇਣਗੇ, ਕਿਉਂਕਿ ਇਹ ਮਹੱਤਵਪੂਰਨ ਮਾਲੀਆ ਧਾਰਾ ਨੂੰ ਖਤਰੇ ਵਿੱਚ ਪਾ ਦੇਵੇਗਾ। ਜੇਕਰ ਉਦਯੋਗ ਨਤੀਜੇ ਤੋਂ ਖੁਸ਼ ਨਹੀਂ ਹੈ ਤਾਂ ਇਸ ਕੋਲ ਅਪੀਲ ਸ਼ੁਰੂ ਕਰਨ ਦਾ ਵੀ ਵਿਕਲਪ ਹੋਵੇਗਾ। Canada ਵਿੱਚ ਮਦਰਸ ਡੇ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਅਜਿਹੇ ਵਿੱਚ ਵਿਨੀਪੈਗ ਵਿੱਚ ਰਹਿੰਦੇ ਪੰਜਾਬੀ ਭਾਈਚਾਰੇ ਨੇ ਮਦਰਸ ਡੇ ਮਨਾਉਣ ਵਿੱਚ ਕਾਹਲੀ ਕਰ ਦਿੱਤੀ ਹੈ। ਵੱਡੀ ਗਿਣਤੀ ਵਿੱਚ ਪੰਜਾਬੀ ਭਾਈਚਾਰੇ ਨੇ ਮਦਰਸ ਡੇ ਮਨਾਇਆ ਹੈ। ਇਸ ਲਈ ਇੱਕ ਸ਼ਾਨਦਾਰ ਸਮਾਰੋਹ ਦਾ ਆਯੋਜਨ ਕੀਤਾ ਗਿਆ। ਪੰਜਾਬ ਕਲਚਰਲ ਸੈਂਟਰ ਵਿੱਚ ਵੀਕਐਂਡ ਤੇ ਤੀਸਰਾ ਸਾਲਾਨਾ ਸਮਾਗਮ ਕਰਵਾਇਆ ਗਿਆ। ਬਹੁਤ ਸਾਰੇ ਲੋਕ ਇਸ ਆਉਣ ਵਾਲੇ ਹਫ਼ਤੇ ਦੇ ਅੰਤ ਵਿੱਚ ਮਦਰਸ ਡੇ ਮਨਾਉਣਗੇ, ਪਰ ਵਿਨੀਪੈਗ ਦੇ ਪੰਜਾਬੀ ਭਾਈਚਾਰੇ ਦੇ ਮੈਂਬਰਾਂ ਨੇ ਆਪਣੇ ਜੀਵਨ ਵਿੱਚ ਵਿਸ਼ੇਸ਼ ਮਦਰਸ ਡੇ ਨੂੰ ਮਨਾਉਣ ਦੀ ਸ਼ੁਰੂਆਤ ਕੀਤੀ ਹੈ। ਸੈਂਕੜੇ ਪਰਿਵਾਰਾਂ ਨੇ ਐਤਵਾਰ ਨੂੰ ਪੰਜਾਬ ਕਲਚਰਲ ਸੈਂਟਰ ਵਿਖੇ ਤੀਜੇ ਸਾਲਾਨਾ ਮਦਰਸ ਡੇ ਸਮਾਰੋਹ ਵਿੱਚ ਇਕੱਠ ਕੀਤਾ। ਇਸ ਸਮਾਰੋਹ ਵਿੱਚ ਸਨੈਕਸ ਅਤੇ ਡਿਨਰ, ਮਹਿੰਦੀ, ਇੱਕ ਤਿੰਨ ਸੌ ਸੱਠ ਫੋਟੋ ਬੂਥ, ਕਾਟਨ ਕੈਂਡੀ ਅਤੇ ਬੱਚਿਆਂ ਲਈ ਫੇਸ ਪੇਂਟਿੰਗ ਦੇ ਨਾਲ-ਨਾਲ ਸੱਭਿਆਚਾਰਕ ਪ੍ਰਦਰਸ਼ਨ ਵੀ ਸ਼ਾਮਿਲ ਸਨ। ਪ੍ਰੋਗਰਾਮ ਦਾ ਪ੍ਰਬੰਧਨ ਕਰਨ ਵਾਲੀ ਗਗਨ ਸਿੱਧੂ ਨੇ ਕਿਹਾ ਹੈ ਕਿ ਮਾਵਾਂ ਨੂੰ ਵੀ ਪ੍ਰਸ਼ੰਸਾ ਦੀ ਲੋੜ ਹੁੰਦੀ ਏ। ਮਾਵਾਂ ਬੱਚਿਆਂ ਲਈ ਸਭ ਕੁਝ ਕਰਦੀਆਂ ਨੇ ਤੇ ਮਾਵਾਂ ਨੂੰ ਆਪਣੇ ਆਪ ਨੂੰ ਲਾਡ ਕਰਨ ਲਈ ਇੱਕ ਦਿਨ ਚਾਹੀਦਾ ਹੁੰਦਾ ਹੈ, ਜਿਸ ਕਾਰਨ ਮਦਰਸ ਡੇ ਮਨਾਉਣ ਬਾਰੇ ਸੋਚਿਆ ਗਿਆ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਇਸ ਸਮਾਗਮ ਵਿੱਚ ਪੰਜ ਸੌ ਤੋਂ ਵੱਧ ਲੋਕ ਮੌਜੂਦ ਸਨ, ਜਿਸ ਦੀ ਯੋਜਨਾ ਜਨਵਰੀ ਤੋਂ ਬਣਾਈ ਜਾ ਰਹੀ ਹੈ। ਇਸ ਮੌਕੇ ਵੱਖ-ਵੱਖ ਬੂਥ ਵਿਕਰੇਤਾ ਮੌਜੂਦ ਸਨ ਅਤੇ ਰੰਗਾਰੰਗ ਪੇਸ਼ਕਾਰੀਆਂ ਵੀ ਪੇਸ਼ ਕੀਤੀਆਂ ਗਈਆਂ। ਇਸ ਮੌਕੇ ਆਏ ਹੋਏ ਮਹਿਮਾਨਾਂ ਦਾ ਕਹਿਣਾ ਸੀ ਕਿ ਪਰਿਵਾਰ ਅਤੇ ਭਾਈਚਾਰੇ ਦੇ ਮੈਂਬਰਾਂ ਦੇ ਨਾਲ ਰਹਿਣਾ ਸ਼ਾਨਦਾਰ ਹੁੰਦਾ ਹੈ। ਸਾਰੀਆਂ ਮਾਵਾਂ ਨੂੰ ਇੱਕ ਕਵਿਤਾ ਵੀ ਪੇਸ਼ ਕੀਤੀ ਗਈ। ਇਸ ਮੌਕੇ ਤੇ ਮਾਵਾਂ ਨੂੰ ਪ੍ਰਸ਼ੰਸਾ ਮਿਲੀ। ਜਦਕਿ ਇਹ ਸਮਾਗਮ ਪੰਜਾਬ ਕਲਚਰਲ ਸੈਂਟਰ ਵਿਖੇ ਆਯੋਜਿਤ ਕੀਤਾ ਗਿਆ ਸੀ ਤਾਂ ਕਿਹਾ ਗਿਆ ਕਿ ਹਰ ਆਉਣ ਵਾਲੇ ਮਹਿਮਾਨ ਦਾ ਨਿੱਘਾ ਸਵਾਗਤ ਕੀਤਾ ਗਿਆ ਅਤੇ ਇਸ ਬਿਲਡਿੰਗ ਦੇ ਵਿੱਚ ਮਾਵਾਂ ਨੂੰ ਬਣਦਾ ਮਾਣ ਸਤਿਕਾਰ ਦੇ ਕੇ ਉਤਸ਼ਾਹ ਦੇ ਨਾਲ ਮਦਰਸ ਡੇ ਮਨਾਇਆ ਗਿਆ। ਅੱਜ ਦੇ Canada News Bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫੇਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਲੇਬਰ ਅਤੇ ਇਮੀਗ੍ਰੇਸ਼ਨ ਮੰਤਰੀ ਡੇਵਿਡ ਪਿਕਨੀ ਨੇ ਕੀਤੀ ਨਵੀਂ ਘੋਸ਼ਣਾ, ਹੁਨਰਮੰਦ ਕਾਮਿਆਂ ਦੇ ਵਜੋਂ ਮਹਿਲਾਵਾਂ ਨੂੰ ਕੀਤਾ ਜਾ ਰਿਹਾ ਹੈ ਉਤਸ਼ਾਹਿਤ। ਹਰਦੀਪ ਨਿੱਜਰ ਦੀ ਹੱਤਿਆ ਮਾਮਲੇ 'ਚ ਤਿੰਨ ਭਾਰਤੀ ਨਾਗਰਿਕਾਂ ਨੂੰ ਕੀਤਾ ਗਿਆ ਗ੍ਰਿਫਤਾਰ, ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕੀਤੀ ਟਿੱਪਣੀ।
Canada ਤੇ ਭਾਰਤ ਦਰਮਿਆਨ ਮੁੜ ਵਧਿਆ ਤਣਾਅ, ਨਿੱਜਰ ਦੇ ਕਾਤਲਾਂ ਦੇ ਸੰਬੰਧ ਭਾਰਤ ਸਰਕਾਰ ਦੇ ਨਾਲ ਖੰਗਾਲਣ ਦੀ ਕੋਸ਼ਿਸ਼। ਟਰੱਕਰਾਂ ਨੇ ਰੋਲਿੰਗ ਕਾਫਲੇ ਵਿੱਚ ਲਾਇਸੈਂਸ ਤਬਦੀਲੀਆਂ ਦਾ ਕੀਤਾ ਵਿਰੋਧ, ਟਰੱਕ ਡਰਾਈਵਰਾਂ ਦੀ ਤਨਖਾਹ 'ਚ ਵਾਧੇ ਦੀ ਕੀਤੀ ਜਾ ਰਹੀ ਵਿਚਾਰ ਚਰਚਾ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।